ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵਹਿ ਲੋਏ, ਹਿਰਦੈ ਰਾਮ ਨਾ ਚੇਤਹੀ ਇਹ ਜਪਣੀ ਕਿਆ ਹੋਏ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਹੈ ਕਿ ਜਿਹੜੇ ਮਨੁੱਖ ਧਰਮ ਦੇ ਕਰਮ ਕਰਨ ਵਾਲੇ ਹੈ, ਜਿਹੜੇ ਮਨੁੱਖ ਧਰਮ ਦਾ ਕਰਮ ਕਰਦੇ ਹੈ, ਕਬੀਰ ਜਪਣੀ ਕਾਠ ਕੀ, ਉਹ ਆਪਣੇ ਹੱਥ ਦੇ ਵਿੱਚ ਮਾਲਾ ਰੱਖਦੇ ਹੈ। ਜਪਣੀ ਕਿਹਾ ਜਾਂਦਾ ਮਾਲਾ ਨੂੰ, ਮਣਕਿਆਂ ਵਾਲੀ ਮਾਲਾ। ਕਬੀਰ ਜਪਣੀ ਕਾਠ ਕੀ, ਕਾਠ ਕਿਹਾ ਜਾਂਦਾ ਲੱਕੜ ਨੂੰ। ਜਿਹੜੇ ਮਨੁੱਖ ਧਰਮ ਦਾ ਕਰਮ ਕਰਦੇ ਐ, ਉਹ ਆਪਣੇ ਹੱਥ ਦੇ ਵਿੱਚ ਰੁਦਰਾਖ ਦੀ ਜਾਂ ਤੁਲਸੀ ਦੀ ਮਾਲਾ ਰੱਖਦੇ ਐ ਤੇ ਉਸ ਮਾਲਾ ਨੂੰ ਉਹ ਜਪਦੇ ਵੀ ਐ। ਭਗਤ ਕਬੀਰ ਜੀ ਨੇ ਇੱਥੇ ਇਸ਼ਾਰਾ ਕੀਤਾ ਹੈ ਹਿਰਦੇ ਦਾ, ਹਿਰਦੇ ਦਾ। ਭਗਤ ਕਬੀਰ ਜੀ ਕਹਿੰਦੇ, ਜੇਕਰ ਤੁਹਾਡੇ ਮਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ ਅਹਿਸਾਸ ਨਹੀਂ ਟਿਕੇ ਹੋਏ, ਅਕਾਲ ਪੁਰਖ ਵਾਹਿਗੁਰੂ ਨਹੀਂ ਫੀਲ ਹੋ ਰਿਹਾ, ਨਹੀਂ ਮਹਿਸੂਸ ਹੋ ਰਿਹਾ ਕਿ ਅਕਾਲ ਪੁਰਖ ਵਾਹਿਗੁਰੂ ਮੇਰੇ ਕੋਲ ਹੈ, ਮੇਰੇ ਅੰਦਰ ਹੈ, ਮੈਨੂੰ ਵੇਖ ਰਹੇ ਹੈ, ਮੈਨੂੰ ਸੁਣ ਰਹੇ ਹੈ। ਭਗਤ ਕਬੀਰ ਜੀ ਕਹਿੰਦੇ, ਜੇਕਰ ਇਹ ਅਹਿਸਾਸ ਨਹੀਂ ਮਨ ਵਿੱਚ ਟਿਕੇ ਹੋਏ ਤੇ ਜੋ ਤੁਸੀਂ ਮਾਲਾ ਫੇਰ ਰਹੇ ਹੋ, ਇਹ ਸਿਰਫ ਇੱਕ ਵਿਖਾਵਾ ਹੈਗਾ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਈ, ਇਹ ਤਾਂ ਇੱਕ ਵਿਖਾਵਾ ਹੈਗਾ। ਆਪਾਂ ਵੇਖਦੇ ਹਾਂ ਮਨੁੱਖ ਕਈ ਵਾਰੀ ਬਾਹਰੀ ਤੌਰ ਤੇ ਹੱਥ ਦੇ ਵਿੱਚ ਮਾਲਾ ਰੱਖਦਾ, ਮਾਲਾ ਦੇ ਮਣਕਿਆਂ ਨੂੰ ਫੇਰਦਾ ਵੀ ਹੈ, ਪਰ ਰੱਬੀ ਯਾਦ ਹੈ ਜਿਹੜੀ ਉਹ ਹਿਰਦੇ ਦੇ ਵਿੱਚ ਵਸੀ ਕੋਈ ਨਹੀਂ ਹੁੰਦੀ। ਰੱਬ ਹਿਰਦੇ ਵਿੱਚ ਵਸਿਆ ਕੋਈ ਨਹੀਂ ਹੁੰਦਾ, ਉਹਦੀ ਯਾਦ ਕੋਈ ਨਹੀਂ ਟਿਕੀ ਹੁੰਦੀ। ਭਗਤ ਕਬੀਰ ਜੀ ਕਹਿੰਦੇ ਵਿਖਾਵਾ ਇਹ, ਇਹਦੇ ਨਾਲ ਕੀ ਹੋ ਜਾਏਗਾ? ਤੇ ਇੱਥੇ ਤਾਂ ਜੇਕਰ ਵੇਖਿਆ ਜਾਵੇ ਧਰਮ ਦੇ ਨਾਮ ਤੇ ਵਿਖਾਵਾ ਹੀ ਕੀਤਾ ਜਾ ਰਿਹਾ ਹੈ। ਫਿਰ ਇੱਥੇ ਇਕੱਲੀ ਮਾਲਾ ਰੱਖਣ ਦੀ ਗੱਲ ਨਹੀਂ, ਇੱਥੋਂ ਅੱਗੇ ਵੀ ਜੋ ਕਿ ਕਈ ਵਿਚਾਰ ਪ੍ਰਗਟ ਹੁੰਦੇ ਆ। ਕੋਈ ਕਹਿੰਦਾ ਵੀ ਜੀ ਮਾਲਾ ਇਸ ਤਰ੍ਹਾਂ ਦੀ ਰੁਦਰਾਖ ਦੀ ਰੱਖਣੀ ਚਾਹੀਦੀ ਹੈ, ਕੋਈ ਕਹਿੰਦਾ ਤੁਲਸੀ ਦੀ ਹੋਣੀ ਚਾਹੀਦੀ ਹੈ, ਕੋਈ ਕਹਿੰਦਾ ਲੱਕੜ ਦੀ ਹੋਣੀ ਚਾਹੀਦੀ ਹੈ। ਫਿਰ ਇਹਨਾਂ ਦੇ ਮਣਕਿਆਂ ਦੀ ਗਿਣਤੀ ਪਿੱਛੇ ਵੀ ਅਲੱਗ-ਅਲੱਗ ਵਿਚਾਰਾਂ ਨੇ, ਕੋਈ ਕਹਿੰਦਾ ਇੰਨੇ ਮਣਕੇ ਹੋਣੇ ਚਾਹੀਦੇ, ਕੋਈ ਕਹਿੰਦਾ ਇੰਨੇ ਮਣਕੇ ਹੋਣੇ ਚਾਹੀਦੇ।
ਫਿਰ ਨਾਮ ਦੀ ਗੱਲ ਹੈ, ਕੋਈ ਕਹਿੰਦਾ ਮੈਂ ਆਹ ਨਾਮ ਜਪਦਾ, ਤੂੰ ਆਹ ਜਪਿਆ ਕਰ, ਤੇਰੇ ਵਾਲਾ ਤਾਂ ਵਧੀਆ ਨਹੀਂ ਹੈਗਾ। ਫਿਰ ਕਈ ਇੱਥੇ ਇਹੋ ਜਿਹੇ ਵੀ ਆ ਗਏ ਜਿਹੜੇ ਕਹਿੰਦੇ ਆ ਵੀ ਮਾਲਾ ਜੀ ਇਸ ਵੇਲੇ ਫੇਰਨੀ ਚਾਹੀਦੀ ਹੈ। ਫਿਰ ਜਦੋਂ ਮਨੁੱਖ ਇਹ ਸਾਰਾ ਕੁਝ ਕਰਦਾ ਵੀ ਹੈ, ਫਿਰ ਉਹ ਗਿਣਤੀ ਮਿਣਤੀ ਕਰੀ ਜਾਂਦਾ ਵੀ ਮੈਂ ਇੰਨੀਆਂ ਮਾਲਾ ਫੇਰਤੀਆਂ, ਇੰਨਾ ਟਾਈਮ ਮੈਂ ਮਾਲਾ ਫੇਰਦਾ, ਨਾਮ ਜਪਦਾ। ਕਈ ਵਾਰੀ ਜਦੋਂ ਮਨੁੱਖ ਬਾਣੀ ਪੜ੍ਹਦਾ, ਉਦੋਂ ਵੀ ਕਈ ਵਾਰੀ ਲੇਖੇ ਕਰਨ ਲੱਗ ਜਾਂਦਾ, ਗਿਣਤੀਆਂ ਮਿਣਤੀਆਂ ਕਰਨ ਲੱਗ ਜਾਂਦਾ। ਮੈਂ ਜੀ ਸੁਖਮਨੀ ਸਾਹਿਬ ਦੇ ਚਾਲੀ ਪਾਠ ਕਰਤੇ ਹੈ, ਮੈਂ ਜੀ ਇਕਤਾਲੀ ਕਰਤੇ ਹੈ, ਮੈਂ ਐਤਕੀ ਇੱਕ ਸੌ ਇੱਕ ਕੀਤਾ ਹੈਗਾ। ਹੁਣ ਜਦੋਂ ਅਸੀਂ ਇਹ ਚੱਕਰ ਦੇ ਵਿੱਚ ਪੈ ਗਏ, ਹੁਣ ਰੱਬ ਯਾਦ ਹੈ ਸਾਡੇ? ਜਿਹੜਾ ਬੰਦਾ ਗਿਣਤੀਆਂ ਮਿਣਤੀਆਂ ਦੇ ਚੱਕਰ ਵਿੱਚ ਪੈ ਗਿਆ, ਰੱਬ ਯਾਦ ਹੈ? ਬਿਲਕੁਲ ਨਹੀਂ। ਸਾਡਾ ਤਾਂ ਹਿਸਾਬ ਕਿਤਾਬ ਤੇ ਜ਼ੋਰ ਲੱਗਿਆ ਪਿਆ। ਸਾਡੀ ਸੁਰਤ ਕਿੱਥੇ ਟਿਕੀ ਹੈ? ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਕੀ ਉਪਦੇਸ਼ ਦਿੱਤਾ ਹੈ, ਇਸ ਵੱਲ ਕੋਈ ਧਿਆਨ ਨਹੀਂ। ਧਿਆਨ ਕਿਹੜੀ ਗੱਲ ਪਿੱਛੇ ਹੈ? ਹੁਣ ਮੈਂ ਇਕਤਾਲੀ ਪਾਠ ਕਰ ਲਏ ਹੈ, ਹੁਣ ਮੈਂ ਇਕਵੰਜਾ ਕਰ ਲਏ। ਗੁਰੂ ਸਾਹਿਬਾਨ ਕਹਿੰਦੇ ਗਿਣਤੀਆਂ ਮਿਣਤੀਆਂ ਦੇ ਚੱਕਰ ਦੇ ਵਿੱਚ ਪੈ ਗਏ ਹੋ, ਮਾਲਾ ਹੱਥ ਦੇ ਵਿੱਚ ਪਕੜੀ ਹੋਈ ਹੈ, ਇਹ ਇੱਕ ਵਿਖਾਵਾ ਬਣ ਗਿਆ। ਰੱਬੀ ਯਾਦ ਤਾਂ ਮਨ ਵਿੱਚ ਵਸੀ ਕੋਈ ਨਹੀਂ। ਹੁਣ ਜਦੋਂ ਬੰਦਾ ਗਿਣਤੀਆਂ ਮਿਣਤੀਆਂ ਦੇ ਚੱਕਰ ਵਿੱਚ ਪੈ ਗਿਆ ਨਾ, ਤੇ ਕਿਤੇ ਨਾ ਕਿਤੇ ਅੰਦਰ ਜਿਹੜੀ ਸੂਖਮ ਹਉਮੈ ਹੈ ਉਹ ਵੀ ਜੋ ਕਿ ਪ੍ਰਗਟ ਹੁੰਦੀ ਹੈ। ਬੰਦਾ ਜੋ ਕਿ ਮਨ ਹੀ ਮਨ ਵਿੱਚ ਹਉਮੈ ਪਾਲਦਾ ਹੈ ਵੀ ਮੈਂ ਤਾਂ ਬਹੁਤ ਚੰਗਾ, ਮੈਂ ਤਾਂ ਇੰਨਾ ਟਾਈਮ ਮਾਲਾ ਫੇਰਦਾ, ਇੰਨੇ ਮਣਕਿਆਂ ਵਾਲੀ ਮਾਲਾ ਫੇਰਦਾ, ਇੰਨੇ ਮੈਂ ਪਾਠ ਕਰਦਾ, ਇੰਨੇ ਕਰਤੇ ਹੈ। ਕਿਤੇ ਨਾ ਕਿਤੇ ਮਨੁੱਖ ਦੇ ਅੰਦਰ ਹਉਮੈ ਪ੍ਰਗਟ ਹੁੰਦੀ ਹੈ, ਸੂਖਮ ਹਉਮੈ। ਤੇ ਗੁਰੂ ਸਾਹਿਬਾਨ ਬਾਣੀ ਵਿੱਚ ਜ਼ਿਕਰ ਕਰਦੇ ਹੈ, ਮਨ ਤੂੰ ਮਤ ਮਾਨ ਕਰੇ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਹੁ। ਗੁਰੂ ਸਾਹਿਬਾਨ ਤਾਂ ਬਾਣੀ ਵਿੱਚ ਕਹਿੰਦੇ ਵੀ ਨਿਰਮਾਣਤਾ ਹੋਣੀ ਚਾਹੀਦੀ ਹੈ ਮਨ ਦੇ ਵਿੱਚ। ਮਨ ਤੂੰ ਮਤ ਮਾਨ ਕਰਹਿ, ਹੇ ਮੇਰਿਆ ਮਨਾ ਹੰਕਾਰ ਨਾ ਕਰ ਕਿ ਮੈਂ ਧਰਮ ਦੇ ਕਰਮ ਕਰ ਰਹੀ। ਗਿਣਤੀਆਂ ਮਿਣਤੀਆਂ ਨਾ ਕਰ, ਸੂਖਮ ਹਉਮੈ ਪੈਦਾ ਹੋਵੇਗੀ। ਜੇ ਹਉ ਕਿਛ ਜਾਣਦਾ ਗੁਰਮੁਖ ਨਿਮਾਣਾ ਹੋਹੁ।
ਅਸੀਂ ਤਾਂ ਖੁਦਾ ਦੀ ਇਬਾਦਤ ਕਰਕੇ, ਬਾਣੀ ਪੜ੍ਹ ਕੇ ਨਿਮਾਣੇ ਹੋਣਾ, ਪਰ ਜੇ ਬਾਣੀ ਪੜ੍ਹ ਕੇ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ ਕੇ ਅਸੀਂ ਗਿਣਤੀਆਂ ਮਿਣਤੀਆਂ ਕਰ ਰਹੇ ਹਾਂ, ਅਸੀਂ ਲੇਖੇ ਜੋਖੇ ਕਰ ਰਹੇ ਹਾਂ, ਸਾਡੇ ਤਾਂ ਮਨ ਦੇ ਵਿੱਚ ਕਿਤੇ ਨਾ ਕਿਤੇ ਹਉਮੈ ਪੈਦਾ ਹੋਵੇਗੀ। ਤੇ ਭਗਤ ਕਬੀਰ ਜੀ ਕਹਿੰਦੇ, ਜੇ ਰੱਬੀ ਯਾਦ ਹਿਰਦੇ ਵਿੱਚ ਨਹੀਂ ਟਿਕੀ ਤਾਂ ਇਹ ਧਰਮ ਦੇ ਕੀਤੇ ਹੋਏ ਕਰਮ ਸਿਰਫ ਵਿਖਾਵਾ ਬਣ ਕੇ ਰਹਿ ਜਾਣਗੇ, ਹਉਮੈ ਦੇ ਵਿੱਚ ਵਾਧਾ ਕਰਨਗੇ। ਕੀ ਲਾਭ ਹੈਗਾ? ਕੋਈ ਲਾਭ ਨਹੀਂ। ਮਨੁੱਖ ਹੈ ਜਿਹੜਾ ਉਹ ਇਸ ਪਾਸੇ ਤੁਰਿਆ ਹੋਇਆ ਗਿਣਤੀਆਂ ਮਿਣਤੀਆਂ ਵਾਲੇ ਚੱਕਰ 'ਚ ਤੇ ਲੇਖੇ ਜੋਖੇ ਕਰ ਰਿਹਾ। ਬੰਦੇ ਨੇ ਇਕਤਾਲੀ ਪਾਠ ਸੁਖਮਨੀ ਸਾਹਿਬ ਦੇ ਕੀਤੇ, ਇਕਵੰਜਾ ਪਾਠ ਜਪਜੀ ਸਾਹਿਬ ਦੇ ਕੀਤੇ, ਮਾਲਾ ਫੇਰ ਲਈ, ਮਣਕਿਆਂ ਦੀ ਗਿਣਤੀ ਕਰਕੇ ਕਿੰਨੇ ਵਾਰੀ ਨਾਮ ਕਹਿਆ ਆਪਣੀ ਜ਼ਬਾਨ ਤੋਂ ਖੁਦਾ ਦਾ, ਉਹ ਜੋ ਕਿ ਗਿਣਤੀ ਕਰ ਲਿਆ। ਪਰ ਗੁਰੂ ਸਾਹਿਬਾਨ ਕਹਿੰਦੇ, ਜਿਹੜੇ ਜ਼ਿੰਦਗੀ ਵਿੱਚ ਗੁਨਾਹ ਕੀਤੇ ਉਹ ਕਦੇ ਗਿਣੇ ਨੇ? ਉਹ ਕਦੇ ਵੀ ਨਹੀਂ ਗਿਣੇ। ਤੇ ਗੁਰੂ ਸਾਹਿਬਾਨ ਕਹਿੰਦੇ, ਰੱਬ ਦਾ ਨਾਮ ਜਪਦੇ ਗਿਣਤੀ ਕਰਕੇ, ਤੇ ਜੇ ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਮਝੌਤਾ ਕਰਨਾ, ਤੇ ਜੇ ਖੁਦਾ ਤੇਰੇ ਗੁਨਾਹ ਗਿਣ ਲਵੇ ਤੇ ਰਿਜ਼ਲਟ ਪਤਾ ਕੀ ਆਵੇਗਾ? ਲੇਖੈ ਕਤੇ ਨਾ ਛੂਟੀਐ, ਤੇਰਾ ਖਹਿੜਾ ਕੋਈ ਨਹੀਂ ਛੁੱਟਣਾ। ਜੇ ਆਪਾਂ ਰੱਬ ਜੀ ਨਾਲ ਇਸ ਤਰ੍ਹਾਂ ਦਾ ਕਮਿਟਮੈਂਟ ਕਰ ਲਈਏ, ਵਾਅਦਾ ਕਰ ਲਈਏ ਵੀ ਮਹਾਰਾਜ ਜੀ ਜਿੰਨਾ ਮੈਂ ਨਾਮ ਜਪਿਆ ਉਨੀ ਤੁਸੀਂ ਗਿਣਤੀ ਕਰ ਲਓ, ਤੇ ਜਿੰਨੇ ਮੈਂ ਗੁਨਾਹ ਕੀਤੇ ਆ ਉਹ ਵੀ ਗਿਣਤੀ ਕਰ ਲਓ, ਤਾਂ ਸਾਡਾ ਜਿਹੜਾ ਨਾਮ ਜਪਿਆ ਉਹ ਤਾਂ ਗੁਨਾਹਾਂ ਦੇ ਬਰਾਬਰ ਬਹੁਤ ਥੋੜੀ ਗਿਣਤੀ ਦਾ ਹੋਵੇਗਾ। ਕਿਉਂਕਿ ਗੁਰਬਾਣੀ ਵਿੱਚ ਗੁਰੂ ਸਾਹਿਬਾਨ ਦੇ ਬਚਨ ਹੈ ਨਾ, ਲੇਖੈ ਕਤੇ ਨਾ ਛੂਟੀਐ ਖਿਨ ਖਿਨ ਭੁੱਲਣ ਹਾਰ। ਗੁਰੂ ਸਾਹਿਬਾਨ ਖੁਦ ਕਹਿ ਰਹੇ ਹੈ, ਮਹਾਰਾਜ ਜੀ, ਹੇ ਅਕਾਲ ਪੁਰਖ ਜੀ, ਜੇਕਰ ਤੁਸੀਂ ਸਾਡਾ ਲੇਖਾ ਕਰਨ ਲੱਗ ਜਾਓ ਗੁਨਾਹਾਂ ਦਾ, ਫੇਰ ਨਹੀਂ ਅਸੀਂ ਕਦੇ ਵੀ ਮੁਕਤ ਹੋ ਸਕਦੇ, ਫੇਰ ਨਹੀਂ ਸਾਡਾ ਖਹਿੜਾ ਛੁੱਟ ਸਕਦਾ। ਲੇਖੈ ਕਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ। ਸਾਡੀ ਤਾਂ ਇਹੀ ਅਰਦਾਸ ਬੇਨਤੀ ਹੈ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੇ ਸਤਿਕਾਰਯੋਗ ਭਗਤ ਕਬੀਰ ਜੀ ਕੀ ਕਹਿ ਰਹੇ ਹੈ? ਕਬੀਰ ਜਪਣੀ ਕਾਠ ਕੀ, ਹੱਥ ਦੇ ਵਿੱਚ ਮਾਲਾ ਪਕੜੀ ਹੈ ਬੰਦੇ ਨੇ, ਕਿਆ ਦਿਖਲਾਵੇ ਲੋਏ, ਕੀ ਲੋਕਾਂ ਦੇ ਅੱਗੇ ਵਿਖਾਵਾ ਕਰੀ ਜਾਣਾ। ਹਿਰਦੈ ਰਾਮ ਨਾ ਚੇਤਹੀ, ਜੇ ਹਿਰਦੇ ਦੇ ਵਿੱਚ ਰੱਬੀ ਯਾਦ ਨਹੀਂ ਟਿਕੀ ਆਪਣੇ ਹਿਰਦੇ ਦੇ ਵਿੱਚ, ਜੀਵਨ ਦੇ ਵਿੱਚ ਗੁਣਾਂ ਨੂੰ ਧਾਰਨ ਨਹੀਂ ਕੀਤਾ, ਨੇਕ ਕਰਮ ਨਹੀਂ ਕੀਤੇ, ਹਿਰਦੈ ਰਾਮ ਨਾ ਚੇਤਹੀ, ਇਹ ਜਪਣੀ ਕਿਆ ਲੋਏ, ਇਹ ਮਾਲਾ ਨੇ ਥੋੜੀ ਤੇਰਾ ਪਾਰ ਉਤਾਰਾ ਕਰਵਾ ਦੇਣਾ। ਤੇ ਕਿਤੇ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਇਹ ਵੀ ਕਹਿਆ, ਹਰ ਹਰ ਅੱਖਰ ਦੋਏ ਇਹ ਮਾਲਾ, ਜਪਤ ਜਪਤ ਭਏ ਦੀਨ ਦਿਆਲਾ। ਕਿ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਹੀ ਮੇਰੇ ਲਈ ਮਾਲਾ ਹੈ। ਤੇ ਭਗਤ ਕਬੀਰ ਜੀ ਦਾ ਜਿਹੜਾ ਪਹਿਲਾ ਸ਼ਲੋਕ ਹੈ, ਉਹਦੇ ਅੰਦਰ ਵੀ ਭਗਤ ਕਬੀਰ ਜੀ ਕਹਿੰਦੇ, ਕਬੀਰ ਮੇਰੀ ਸਿਮਰਨੀ, ਮੇਰੇ ਲਈ ਮੇਰੀ ਮਾਲਾ ਕਿਹੜੀ ਹੈ? ਮੇਰੀ ਜ਼ਬਾਨ ਹੀ ਮਾਲਾ ਹੈ, ਮੈਂ ਹੱਥ ਦੇ ਵਿੱਚ ਕੋਈ ਮਾਲਾ ਨਹੀਂ ਪਕੜੀ ਹੋਈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ।